ਪੱਥਰ ਨੇ ਬਬਲਾ।
ਘਰ ਵਾਲੀ ਨੇ ਦਿਲ ਆਪਣੇ ਦੇ ਦਿਲ ਵਿੱਚ ਸ਼ੌਕ ਛੁਪਾ
ਇਹ ਇੱਕ ਐਡੇ ਦਿਲ ਵਾਲਾ ਸਰਪੰਚ ਆ ਜਿਹਨਾਂ ਜਿਹੜਾ ਅੱਜ ਦੁਨੀਆ ਵਾਸਤੇ ਤੇ ਆਪਦੇ ਪਰਿਵਾਰ ਵਾਸਤੇ ਮਨ ਭੈੜਾ ਕਰ ਲਿਆ।
ਇਹ ਤਾਂ
ਇਹ ਇਹ ਅੱਜ ਤੱਕ ਅਸੀਂ ਇਦਾਂ ਦਾ ਇਹ ਨਹੀਂ ਇਹਦਾ ਗੁੱਸਾ ਹੈ ਜੀ, ਅਸੀਂ ਹਰ ਵਕਤ ਚੜ੍ਹਦੀ ਕਲਾ 'ਚ ਰਹਿਣਾ। ਪਰ ਅੱਜ ਅੱਜ ਤਾਂ ਬੰਨ ਨੂੰ ਢਾਹ ਲੱਗੀ ਖੜੀ ਏ, ਦਰਿਆ ਨੂੰ ਜ਼ਮੀਨ ਨੂੰ ਥੋੜੀ ਆ, ਬੰਨ ਨੂੰ ਲੱਗੀ ਖੜੀ ਏ। ਤਾਂ
ਇਹ ਘਰ ਵੀ ਸਰਪੰਚ ਸਾਹਿਬ ਦਾ ਸੀਗਾ।
ਇਹ ਘਰ ਆ, ਆ ਤੇ ਇਹਨਾਂ ਦੀ ਹਵੇਲੀ ਸੀ, ਹੋਰ ਵੀ ਇੱਧਰ ਹਵੇਲੀਆਂ ਬੜੀਆਂ ਜਿਹੜੀਆਂ ਢਾਹ ਲੱਗੀ ਖੜੀ ਏ।
ਹਾਂ ਹਾਂ
ਕੱਲੀਆਂ ਦੀ ਆਪਣੀ ਗੱਲ ਨਹੀਂ ਹੈਗੀ, ਪਬਲਿਕ ਜਿੰਨੀ ਲੱਗੀ ਹੋਈ ਆ ਤੇ ਸਭ ਦੀ ਇਹ ਇੱਧਰ ਨੂੰ ਮਾਣ ਪੈ ਗਿਆ ਤੇ ਇੱਧਰ ਪਤਾ ਨਹੀਂ ਕਿੰਨੇ ਹਜ਼ਾਰਾਂ ਕਿੱਲੇ ਆ, ਸਾਰੇ ਬਰਬਾਦ ਹੋ ਜਾਣੇ ਆ।
ਹਾਂ
ਬਾਕੀ ਡੀਸੀ ਸਾਹਿਬ ਮੌਕੇ ਤੇ ਪਹੁੰਚੇ ਤੇ ਜਿਹੜਾ ਮੌਕਾ ਵੇਖ ਕੇ ਪੱਥਰਾਂ ਦੀ ਨੋਚਾਂ, ਜਿਵੇਂ ਕੋਈ ਸਾਡੇ ਗੁਰਦੁਆਰੇ ਵੱਜ ਜਾਵੇ,
ਹਾਂ।
ਹੋਰ ਪਰਿਵਾਰ ਜਿਹੜੇ ਮਰ ਜਾਣ।
ਵੇਖੋ ਜੀ, ਰੋਂਦੇ ਸਰਪੰਚ ਸਾਹਿਬ ਵੇਖ ਲਓ ਖੁਦ, ਜਿਨ੍ਹਾਂ ਨੇ ਲੋਕਾਂ ਨੂੰ ਹੌਸਲਾ ਦੇਣਾ ਹੈ, ਉਹ ਉਹਨਾਂ ਦਾ ਵੀ ਉਹ ਵੀ ਮਨ ਭਰ ਆਇਆ ਉਹਨਾਂ ਦਾ ਵੀ।